ਹਾਂਜੀ, ਸਤਿ ਸ੍ਰੀ ਅਕਾਲ ਜੀ। ਆਪਣੇ ਅੱਜ ਦੇ ਨਵੇਂ ਵਲੌਗ 'ਚ ਤੁਹਾਡਾ ਸਵਾਗਤ ਆ। ਅੱਜ ਦਾ ਵਲੌਗ ਨਹੀਂ, ਮਤਲਬ ਕਿ ਚੈਲੰਜ ਆ। ਅੱਜ ਦਾ ਚੈਲੰਜ ਇਹ ਆ ਕਿ ਆਪਾਂ ਨੂੰ 20 20 ਗੋਲਗੱਪੇ ਮਿਲੇ ਆ ਤੇ ਜਿਹੜਾ ਪਹਿਲਾਂ ਖਾਊਗਾ ਉਹਨੂੰ ਇਨਾਮ ਮਿਲੂਗਾ। ਤੇ ਤੁਸੀਂ ਅੱਗੇ ਵਲੌਗ ਦੇਖਿਓ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਸਾਡੀ video ਨੂੰ ਤੁਸੀਂ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਿਓ ਤੇ ਲਾਈਕ ਕਰਿਓ। ਅੱਜ ਦਾ ਬਲੌਗ ਹੈਗਾ ਸਾਡਾ ਕੰਪੀਟੀਸ਼ਨ ਰੱਖਿਆ ਹੋਇਆ ਦੋਨਾਂ ਬੱਚਿਆਂ ਦਾ, ਵੀ ਕਿਹੜਾ ਸਭ ਤੋਂ ਪਹਿਲਾਂ ਗੋਲਗੱਪੇ ਆਪਦੇ ਫਿਨਿਸ਼ ਕਰੂਗਾ, ਤੇ ਫਿਰ ਉਹਨਾਂ ਲਈ ਆਪਾਂ ਇੱਕ ਸਰਪ੍ਰਾਈਜ਼ ਗਿਫਟ ਰੱਖਾਂਗੇ। ਤੇ ਤੁਸੀਂ video ਨੂੰ ਜ਼ਰੂਰ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ।
ਮੇਰਾ ਹੀ ਆ।
ਚਲੋ ਫਿਰ ਹੁਣ ਮੈਂ ਸਟਾਰਟ ਕਰਦੀ ਹਾਂ। ਸਟਾਰਟ ਬੇਟਾ। ਮਨਸੀਰਤ ਦੀ ਸਪੀਡ ਜ਼ਿਆਦਾ ਲੱਗਦੀ ਆ ਮੈਨੂੰ। ਬਈ ਜੇ ਕੌਲੀ ਦੇ ਵਿੱਚ ਤੁਹਾਡਾ ਟੁੱਟਿਆ ਹੋਇਆ ਗੋਲਗੱਪਾ ਡਿੱਗ ਪਿਆ, ਉਹ ਸਾਰਾ ਫਿਨਿਸ਼ ਕਰਕੇ ਉਦੋਂ ਬਾਅਦ ਚ ਦੂਜਾ ਚੱਕਣਾ ਤੁਸੀਂ, ਠੀਕ ਹੈ ਨਾ? video ਬਿਲਕੁਲ ਵੀ ਰੋਕੀ ਨਹੀਂ ਜਾਣੀ। ਜੇ ਕਹੋਗੇ ਇੱਕ ਮਿੰਟ ਅਸੀਂ ਪਾਣੀ ਪੀਣਾ ਜਾਂ ਕਰਨਾ, ਪਾਣੀ ਵੀ ਪੀ ਸਕਦੇ ਹੋ। ਬੋਟਲ ਕਿੱਥੇ ਆ ਉਹ? ਅੱਛਾ, ਉਹ ਰਹੀ ਬੋਟਲ। ਹਾਂ, ਪਾਣੀ ਵੀ ਪੀ ਲਿਓ ਤੇ ਪਰ video ਆਈਂ ਚੱਲੀ ਜਾਣੀ ਆ। ਜੇ ਪੀਣਾ ਤਾਂ ਪੀ ਸਕਦੇ ਆ, ਪਰ ਇਹ ਨਹੀਂਗਾ ਵੀ ਦੂਜਾ ਜੇ ਇੱਕ ਨੇ ਪਾਣੀ ਪੀਣਾ ਵੀ ਦੂਜਾ ਖਾਣਾ ਉਹ ਰੁਕ ਜੂਗਾ। ਨਹੀਂ, ਰੁਕਣਾ ਨਹੀਂ। ਅਜੇ ਤਾਂ ਬਹੁਤ ਪਿਆ।
ਥੋੜੀ ਹਲਾ ਕੋਈ ਪਿੱਛੇ ਪਿਆ।
ਮੈਨੂੰ ਲੱਗਦਾ ਮਨਸੀਰਤ ਨੇ ਜਿੱਤ ਜਾਣਾ। ਤੂੰ ਤਾਂ ਬਹੁਤ ਸਲੋ ਖਾਣਾ।
ਓ ਨੋ।
ਮਨਸੀਰਤ, ਤੇਰੀ ਸਪੀਡ ਬਹੁਤ ਆ ਪੁੱਤ, ਗੋਲ ਗੱਪਾ ਕੁਈਨ ਬਣ ਜਾਣਾ ਤੂੰ। ਮੈਨੂੰ ਲੱਗਦਾ ਮਨਸੀਰਤ ਤਾਂ ਥੋੜੇ ਹੀ ਰਹਿ ਗਏ, ਅੱਧੇ ਤਾਂ ਖਾ ਗਈ ਹੋਏਗੀ, ਹਨਾ ਮਨਸੀਰਤ?
ਥੋੜੇ ਥੋੜੇ ਮੰਮੀ ਚੱਲ।
ਵੀਰ ਦੇ ਤਾਂ ਕਾਫੀ ਪਏ ਪੁੱਤ। ਮਨਸੀਰਤ ਪਹਿਲਾਂ ਲੰਘਾ ਤਾਂ ਲੈ ਪੁੱਤ, ਸੰਗ ਚ ਨਾ ਫਸ ਜੇ।
ਤੇ ਜੇ ਢਿੱਡ ਭਰ ਗਿਆ, ਛੱਡ ਵੀ ਸਕਦੇ ਆ।
ਛੱਡਦੀ।
ਹਾਂ, ਫਿਰ ਉਹ ਤਾਂ ਆਊਟ ਹੋਊਗਾ ਜਿਹੜਾ ਛੱਡੂਗਾ। ਜਿਹੜੇ ਨੇ ਸਾਰੇ ਫਿਨਿਸ਼ ਕਰਤੇ,
A winner Sprite surprise me.
ਉਹ ਜਿੱਤੂਗਾ।
ਮੋਮੋ।
ਪਾਣੀ ਲੈਣਾ?
ਬਹੁਤ ਪਾਣੀ ਆ ਗਏ।
ਵੀਰ ਦੇ? ਹਾਂ, ਮੈਂ ਤਾਂ ਵੇਖ, ਹਾਂ ਦੇ ਤਾਂ ਪੰਜ ਕੁ ਰਹਿ ਗਏ ਮਾਸੀਰ ਤਾਂ। ਕੋਈ ਨੀ ਪਤਾ, ਹੌਲੀ ਹੌਲੀ।
ਇਹਦੇ ਵੀ ਪੰਜ ਹੀ ਰਹੇ।
ਹਾਂ, ਦੋਨਾਂ ਦੇ ਨਹੀਂ, ਤੇਰੇ ਚਾਰ ਰਹਿ ਗਏ। ਦੋਨਾਂ ਦਾ ਜਿਹੜਾ ਹੁਣ ਕੰਪੀਟੀਸ਼ਨ ਆ ਨਾ, ਬਹੁਤ ਜ਼ਿਆਦਾ ਕਲੋਜ਼ ਆ। ਮੈਨੂੰ ਲੱਗਦਾ ਮੇਰੀ ਧੀ ਵਿਚਾਰੀ ਲਾਡੋ ਹਾਰੂਗੀ।
ਜਿੰਨਾ ਚਾਲੂ ਹੈ ਨਹੀਂ।
ਖਾਓ, ਖਾਓ, ਖਾਓ। ਸਿਰ ਤਾਂ।
ਪਾਣੀ ਲਾ ਲਾ।
ਸਿਰ ਤੋਂ ਮੂੰਹ। ਪਾਣੀ ਵੱਡੇ ਕੋਲੇ ਚ ਲੈ ਲਓ। ਪਾਣੀ ਤਾਂ ਹੋਰ ਵੀ ਪਿਆ ਪੁੱਤ। ਬਹੁਤ ਕਲੋਜ਼ ਤੇ ਮੇਰੀ ਲਾਡੋ ਹਾਰੂਗੀ। ਬਹੁਤ ਹੀ ਕਲੋਜ਼ ਤੇ ਆਏ ਮਨਸੀਰਤ। ਵੀਰ ਨੇ ਪਹਿਲਾਂ ਫਿਨਿਸ਼ ਨਹੀਂ ਪਤਾ, ਫਿਨਿਸ਼ ਆ ਵੀਰ ਦੇ, ਪਰ ਜ਼ਿਆਦਾ ਫਰਕ ਨਹੀਂ, ਇੱਕ ਦੋ ਸਕਿੰਟਾਂ ਤੇ ਹੀ ਆ। ਆ ਤਾਂ ਹੁਣ ਪਤਾ ਤੇਰੇ ਮੂੰਹ 'ਚ ਵੀ ਆ ਕਿਵੇਂ ਕਰੇ। ਨੰਗਾਓ, ਨੰਗਾਓ।
ਆ।
ਅਵੇ ਮੇਰਾ ਮਮਾ।
ਨਹੀਂ ਪਤਾ, ਉਹਨੇ ਖਾ ਲਿਆ ਤੇਰੇ ਮੂੰਹ।
ਜਿੱਤ ਗਿਆ।
ਪਰ ਫਿਰ ਵੀ ਕੋਈ ਜ਼ਿਆਦਾ ਨਹੀਂਗਾ, ਇੱਕ ਦੋ ਸਕਿੰਟਾਂ ਦੇ।
ਮੈਨੂੰ
ਚੱਲ ਤੈਨੂੰ ਵੀ ਕੋਈ ਨਹੀਂ, ਛੋਟੀ ਜਿਹੀ ਕੋਈ ਚਾਕਲੇਟ ਦੇ ਦਾਂਗੇ, ਹਨਾ? ਤੇ ਹੁਣ ਗੇੜੇ ਕੱਢ ਲਿਓ ਚਾਰ ਪੰਜ ਵਿਹੜੇ 'ਚ, ਤੇ ਜਿਹੜੇ ਤੁਹਾਡੇ ਗੋਲ ਗੱਪੇ ਹਾਜ਼ਮ ਹੋ ਜਾਣਗੇ। ਠੀਕ ਆ? ਪਾਣੀ ਬੈਠ ਕੇ ਪੀ ਪਾਣੀ ਪੁੱਤ।
ਇਹਦੇ ਤੇ ਕੌਲੀ ਚ ਵੀ ਡਿੱਗਿਆ ਪਿਆ।
ਲੈ, ਟੁੱਟਿਆ ਹੋਣਾ ਉਹ ਨਾ।
ਮੈਂ ਹਾਏ ਟੱਟ ਗਿਆ।
ਫਿਰ ਵੀ ਬਹੁਤ ਫੁਰਤੀ ਦੇ ਨਾਲ ਤੁਸੀਂ।
ਮੈਂ ਨਾ ਇਹਦੇ ਨਿੱਕੀ।
ਮੈਂ ਮੈਂ ਲੇਟ ਸ਼ੁਰੂ ਕੀਤਾ, ਫੇਰ ਵੀ ਜਿੱਤ ਗਿਆ।
ਹਾਂ। ਹਾਂ, ਨਾਲ ਤੇਰੇ ਵਾਲੇ ਨਾ ਗੋਲਗੱਪੇ ਵੀ ਮੈਂ ਵੱਡੇ ਰੱਖੇ ਸੀ। ਮੈਂ ਕਿਹਾ ਮਨਸੀਰਤ ਦਾ ਮੂੰਹ ਛੋਟਾ, ਇਹ ਤੋਂ ਬਾਹਲੇ ਵੱਡੇ ਗੋਲਗੱਪੇ ਖਾਦੇ ਨਹੀਂ ਜਾਣਗੇ।
ਮੈਂ ਤਾਂ ਨਾ ਤੁਮਨੇ ਸਾਲ ਛੋਟੀ ਹਾਂ।
ਹਾਂ, ਛੋਟੀ ਤਾਂ ਹੈ ਪੁੱਤ, ਪਰ ਢਿੱਡ ਤਾਂ ਓਡਾ ਹੀ ਆ ਨਾ।
ਮੈਂ ਪਹਿਲਾਂ ਜਿੱਤਿਆ ਨਹੀਂ ਸੀ, ਲਾਲ ਸੌਸ ਪਾਉਣ ਲੱਗ ਗਿਆ ਸੀ।
ਹਾਂ, ਚੱਲ ਕੋਈ ਨਹੀਂ, ਪਾਣੀ ਪੀਓ ਹੁਣ। ਹੁਣ ਵੇਖਦੇ ਆ, ਕੋਈ ਅਗਲੇ ਹਫਤੇ ਕੋਈ ਹੋਰ ਕੰਪੀਟੀਸ਼ਨ ਰੱਖਾਂਗੇ। ਕਿਸੇ ਵੀ ਚੀਜ਼ ਦਾ, ਕੋਈ ਗੇਮ ਹੋ ਸਕਦੀ ਆ, ਕੋਈ ਖਾਣ ਪੀਣ ਦਾ, ਕਿਸੇ ਵੀ ਤਰ੍ਹਾਂ ਦਾ, ਹਨਾ?
ਤੇ ਇਸ ਦੇ ਨਾਲ ਹੀ ਫਿਰ ਆਪਾਂ ਕੰਪੀਟੀਸ਼ਨ ਵਾਲੇ ਬਲੌਗ ਨੂੰ ਐਂਡ ਕਰਦੇ ਹਾਂ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਾਂਗੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, video ਨੂੰ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰਿਓ। Thank you.